ਸਤਿ ਸ਼੍ਰੀ ਅਕਾਲ ਜੀ, ਮੈਂ ਰਜਤ ਚਲੋਤਰਾ ਤੇ ਤੁਸੀਂ ਵੇਖ ਰਹੇ ਹੋ bollywood tadka punjabi. Godday Godday Chaa two film release ਹੋ ਚੁੱਕੀ ਹੈ ਤੇ ਇਸ ਫਿਲਮ ਨੂੰ ਦਰਸ਼ਕਾਂ ਦਾ ਵੀ ਕਾਫੀ ਪਿਆਰ ਮਿਲ ਰਿਹਾ। ਫਿਲਮ ਦੇ ਵਿੱਚ ਜਿਹੜੀ ਅਦਾਕਾਰੀ ਕੀਤੀ ਗਈ ਹੈ, ਸਾਰੇ ਕਲਾਕਾਰਾਂ ਦੀ ਅਦਾਕਾਰੀ ਨੂੰ ਦਰਸ਼ਕ ਪਸੰਦ ਕਰ ਰਹੇ ਨੇ ਤੇ ਅੱਜ ਫਿਲਮ ਦਾ ਦੂਸਰਾ ਦਿਨ ਹੈ ਤੇ ਅਸੀਂ ਫਿਰ ਤੋਂ ਪਹੁੰਚੇ ਹਾਂ ਫਿਲਮ ਦਾ ਰਿਵਿਊ ਲੈਣ ਦੇ ਲਈ। ਅਸੀਂ ਠੀਕ ਐਗਜ਼ਿਟ ਦੇ ਬਾਹਰ ਖੜੇ ਹਾਂ, ਜਿੱਥੇ ਪਬਲਿਕ ਦਰਸ਼ਕ ਜਿਹੜੇ ਨੇ ਉਹ ਫਿਲਮ ਨੂੰ ਵੇਖ ਰਹੇ ਨੇ, ਉਹਦਾ ਆਨੰਦ ਮਾਣ ਰਹੇ ਨੇ ਤੇ ਹੁਣ ਉਹ ਜਲਦੀ ਬਾਹਰ ਆ ਰਹੇ ਨੇ। ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਉਹਨਾਂ ਕੋਲ ਪੁੱਛਾਂਗੇ ਉਹਨਾਂ ਨੂੰ ਫਿਲਮ ਕਿਹੋ ਜਿਹੀ ਲੱਗੀ ਹੈ। ਚਲੋ ਕਰਦੇ ਹਾਂ ਗੱਲਬਾਤ।
ਬਹੁਤ ਵਧੀਆ ਮੂਵੀ।
ਇੰਜੋਏ ਕੀਤਾ?
ਬਹੁਤ।
ਕਿੰਨੇ ਸਟਾਰ ਦਿੰਦੇ ਹੋ ਪੰਜ?
ਚਾਰ।
ਵਧੀਆ ਵਧੀਆ। ਕਿੰਨੇ ਸਟਾਰ ਦਿੰਦੇ ਹੋ ਪੰਜ?
ਪੰਜ।
ਇੰਜੋਏ ਕੀਤਾ?
ਬਹੁਤ ਵਧੀਆ। ਬਹੁਤ ਜ਼ਿਆਦਾ।
ਐਕਟਿੰਗ ਕਿਵੇਂ ਦੀ ਸੀ ਸਾਰਿਆਂ ਦੀ?
ਬਹੁਤ ਵਧੀਆ।
ਹੋਰ ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ ਜਿਹੜਾ ਉਹ ਹੋਰ ਵੀ ਵੇਖਣ ਆਉਣ?
ਹੁਣ ਦੇਖਣ ਨੂੰ ਇਹੀ ਹੈ ਕਿ ਜਿਹੜਾ ਉਹਨਾਂ ਨੇ ਦੱਸਿਆ ਹੈ ਕਿ ਮੂਵੀ ਦੇ ਵਿੱਚ ਜੋ ਅਸੀਂ ਪੁਰਾਣਾ ਕਲਚਰ ਭੁੱਲ ਗਏ ਹੋਏ ਆ, ਉਹਦੇ ਬਾਰੇ ਪੂਰੀ ਨੌਲੇਜ ਦਿੱਤੀ ਗਈ ਹੈ।
ਕਿੰਨੇ ਸਟਾਰ ਦਿੰਦੇ ਹੋ ਪੰਜ?
ਪੰਜ ਪੁਆਇੰਟ ਪੰਜ।
ਬਹੁਤ ਵਧੀਆ ਜੀ।
ਐਕਟਿੰਗ ਕਿਵੇਂ ਦੀ ਸੀ ਸਾਰਿਆਂ ਦੀ?
ਬਹੁਤ ਵਧੀਆ।
ਕਿਵੇਂ ਲੱਗੀ?
ਬਹੁਤ ਵਧੀਆ, ਮਜ਼ਾ ਆ ਗਿਆ।
ਕਿਵੇਂ ਲੱਗੀ?
ਸੌ ਪਰਸੈਂਟ।
ਬਹੁਤ ਸੋਹਣੀ। ਕਿਵੇਂ ਲੱਗੀ ਬੇਟਾ?
ਬਹੁਤ ਸੋਹਣੀ।
ਪੰਜ ਚੋਂ ਕਿੰਨੇ ਸਟਾਰ ਦਿੰਦੇ ਹੋ?
ਸੌ।
ਐਂਟਰਟੇਨਸ?
ਬਹੁਤ ਵਧੀਆ।
ਕਿਵੇਂ ਲੱਗੀ ਮੈਮ?
ਬਹੁਤ ਸੋਹਣੀ ਮੂਵੀ ਹੈ।
ਕਿਵੇਂ ਲੱਗੀ ਮੈਮ?
ਬਹੁਤ ਸੋਹਣੀ।
ਪੰਜ ਚੋਂ ਕਿੰਨੇ ਸਟਾਰ ਦਿੰਦੇ ਹੋ?
ਪੰਜ।
ਤੁਹਾਨੂੰ ਕਿਵੇਂ ਲੱਗੀ?
ਸਰ, ਬਹੁਤ ਨਾਈਸ।
ਕਿਵੇਂ ਲੱਗੀ?
ਬਹੁਤ ਵਧੀਆ ਜੀ, ਬਹੁਤ।
ਕਿਵੇਂ ਲੱਗੀ ਭਾਈ?
ਬਹੁਤ ਅੱਛੀ ਜੀ।
ਐਂਟਰਟੇਨ ਕੀਤਾ ਮੂਵੀ ਨੇ? ਕਿਵੇਂ ਲੱਗੀ?
ਅੱਛਾ, ਗੁੱਡ ਐਂਟਰਟੇਨਮੈਂਟ।
ਵਧੀਆ।
ਵਧੀਆ।
ਬਹੁਤ ਸੋਹਣੀ ਸੀ।
ਕਿਵੇਂ ਲੱਗੀ ਮੈਮ?
ਹਾਂਜੀ ਹਾਂਜੀ, ਬਹੁਤ ਵਧੀਆ ਮੂਵੀ।
ਐਕਟਿੰਗ ਕਿਵੇਂ ਦੀ ਸੀ ਸਾਰਿਆਂ ਦੀ?
ਬਹੁਤ ਵਧੀਆ।
ਕਿੰਨੇ ਸਟਾਰ ਦਿੰਦੇ ਹੋ?
ਪੰਜ।
ਤੁਹਾਨੂੰ ਕਿਵੇਂ ਲੱਗੀ?
ਓਕੇ, ਬਹੁਤ ਵਧੀਆ ਫਿਲਮ ਹੈ।
ਤੁਹਾਨੂੰ ਕਿਵੇਂ ਲੱਗੀ?
ਬਹੁਤ ਵਧੀਆ।
ਐਂਟਰਟੇਨਮੈਂਟ?
ਹਾਂਜੀ ਹਾਂਜੀ, ਐਂਟਰਟੇਨਮੈਂਟ ਬਹੁਤ ਵਧੀਆ।
ਹਾਸਾ ਆਇਆ, ਕਾਮੇਡੀ?
ਹਾਂ, ਬਹੁਤ ਜ਼ਿਆਦਾ।
ਕਿੰਨੇ ਸਟਾਰ ਦਿੰਦੇ ਹੋ ਪੰਜ ਚੋਂ?
ਪੂਰੇ ਪੰਜ।
ਤੁਹਾਨੂੰ ਕਿਵੇਂ ਲੱਗੀ?
ਬਹੁਤ ਵਧੀਆ, ਬਹੁਤ ਸ਼ਾਨਦਾਰ ਹੈ।
ਕਾਮੇਡੀ ਸੀਗੀ?
ਬਹੁਤ ਵਧੀਆ, ਮਜ਼ਾ ਆਇਆ।
ਤੁਹਾਨੂੰ ਕਿਵੇਂ ਲੱਗੀ?
ਬਹੁਤ ਵਧੀਆ ਲੱਗੀ।
ਵਧੀਆ।
ਪੰਜ ਚੋਂ ਕਿੰਨੇ ਸਟਾਰ ਦਿੰਦੇ ਹੋ?
ਪੰਜ।
ਕਿਵੇਂ ਲੱਗੀ?
ਵਧੀਆ।
ਕਾਮੇਡੀ ਸੀਗੀ?
ਹਾਂਜੀ।
ਇੰਜੋਏ ਕੀਤਾ?
ਹਾਂਜੀ ਹਾਂਜੀ।
ਕਿੰਨੇ ਸਟਾਰ ਦਿੰਦੇ ਹੋ ਪੰਜ?
ਪੰਜ।
ਚਾਰ।
ਕਿੱਦਾਂ ਦੀ ਲੱਗੀ?
ਬਹੁਤ ਅੱਛੀ।
ਕਿੱਦਾਂ?
ਬਹੁਤ ਵਧੀਆ।
ਗੋਡੇ ਗੋਡੇ ਚਾਅ ਬਹੁਤ ਵਧੀਆ।
ਸਟੋਰੀ ਕਿੱਦਾਂ ਜੀ?
ਬਹੁਤ ਬ੍ਰਿਲੀਅੰਟ, ਪੂਰੀ ਕਮੇਡੀਅਨ।
ਮੂਵੀ ਦੇਖ ਕੇ ਆਏ ਹੋ?
Godday Godday Chaa ਦੇਖ ਕੇ ਆਏ ਆ ਜੀ। ਮੂਵੀ ਬਹੁਤ ਅੱਛੀ ਆ, ਬਹੁਤ ਅੱਛਾ ਕਨਸੈਪਟ ਹੈਗਾ, ਫੈਮਿਲੀ ਨਾਲ ਦੇਖਣ ਵਾਲੀ ਮੂਵੀ ਆ। ਅ, ਨਿਰਮਲ ਰਿਸ਼ੀ ਜੀ ਦਾ ਕਿਰਦਾਰ ਬਹੁਤ ਵਧੀਆ ਵਾ। ammy virk ਦਾ ਤਾਂ ਚਲੋ ਆਪਾਂ ਜਾਣਦੇ ਹੀ ਆ, ਕਾਫੀ ਅੱਛਾ ਪਰਫਾਰਮ ਕਰਦੇ ਨੇ। ਬਹੁਤ ਅੱਛੀ ਮੂਵੀ ਆ, ਫੈਮਿਲੀ ਨਾਲ ਦੇਖਣੀ ਚਾਹੀਦੀ ਆ, ਜ਼ਰੂਰ ਦੇਖੋ। ਮੈਂ ਇਕੱਲਾ ਦੇਖ ਕੇ ਚੱਲਿਆ ਆਪਣੇ ਫਰੈਂਡ ਦੇ ਨਾਲ, ਹੁਣ ਮੈਂ ਕੱਲ੍ਹ ਨੂੰ ਆਪਣੀ ਫੈਮਿਲੀ ਦੇ ਨਾਲ ਆਉਂਗਾ।
ਸਰ, ਵਧੀਆ ਲੱਗੀ ਆ, ਕਾਮੇਡੀ ਮੂਵੀ ਆ, ਫੈਮਿਲੀ ਨਾਲ ਦੇਖ ਸਕਦੇ ਬੰਦੇ।
ਵਧੀਆ ਲੱਗੀ, ਫੈਮਿਲੀ ਵਾਲੀ ਮੂਵੀ ਹੈ, ਬੱਚੇ ਵੀ ਦੇਖ ਸਕਦੇ ਆ, ਛੋਟੇ ਤੋਂ ਬੱਚੇ ਵੀ ਦੇਖ ਸਕਦੇ ਆ। ਵਧੀਆ ਮੂਵੀ, ਕਾਮੇਡੀ ਹੈ, ਪੂਰੀ ਫੁੱਲ ਕਾਮੇਡੀ ਹੈ।
ਕਿਹੜੀ ਮੂਵੀ ਦੇਖ ਕੇ ਆਏ ਹੋ?
ਗੋਡੇ ਗੋਡੇ ਚਾਅ।
ਕਿੱਦਾਂ ਦੀ ਲੱਗੀ ਮੂਵੀ?
ਬਹੁਤ ਵਧੀਆ ਸੀ। ਫੈਮਿਲੀ ਮੂਵੀ ਆ, ਜਿਵੇਂ ਕਿ ਅਸੀਂ ਫੈਮਿਲੀ ਨਾਲ ਲੈ ਕੇ ਜਾ ਸਕਦੇ, ਵਧੀਆ ਮੂਵੀ ਆ।
ਬਹੁਤ ਅੱਛੀ ਆ, ਬਹੁਤ ਵਧੀਆ ਐਕਟਿੰਗ।
ਕਾਮੇਡੀ ਆ, ਤੇ ਨਿਰਮਲ ਰਿਸ਼ੀ ਮੈਡਮ ਦੀ ਬਹੁਤ ਵਧੀਆ ਕਮੇਡੀ ਆ ਤੇ ਨਾਲ ਸ- ਸਰਦਾਰ ਸੋਹੀ ਜੀ ਨੇ ਬਹੁਤ ਵਧੀਆ ਰੋਲ ਬਣਾਇਆ ਉਹਨਾਂ ਨੇ ਤੇ ਉਹਨਾਂ ਨੇ ਬਹੁਤ ਵਧੀਆ ਐਕਸਪਲੇਨ ਕੀਤਾ, ਮੀਨਸ ਕਿ punjabi ਸਿਨੇਮਾ ਬਹੁਤ ਵਧੀਆ ਵਾ ਤੇ punjabi ਸਿਨੇਮਾ ਨੂੰ ਪ੍ਰਮੋਟ ਕੀਤਾ ਜਾਵੇ।
ਕੁੱਲ ਮਿਲਾ ਕੇ ਬਹੁਤ ਵਧੀਆ ਮੂਵੀ ਹੈ ਜੀ, ਕਾਮੇਡੀ ਬਹੁਤ ਅੱਛੀ ਆ, ਫੈਮਿਲੀ ਲਈ ਵੀ ਬਣੀ ਆ, ਆਪਾਂ ਪੂਰੀ ਫੈਮਿਲੀ ਨਾਲ ਵੀ ਦੇਖ ਸਕਦੇ ਆ। ਸੋ ਇੱਕ ਵਾਰ ਜ਼ਰੂਰ ਆ ਕੇ ਤੁਹਾਨੂੰ ਦੇਖਣੀ ਚਾਹੀਦੀ ਹੈ, ਬਾਕੀ ਦਾ ਕਨਸੈਪਟ ਤੁਹਾਨੂੰ ਆਪ ਦੇਖਣਾ ਚਾਹੀਦਾ। ਉਹ ਮੈਨੂੰ ਬਹੁਤ ਵਧੀਆ ਲੱਗੀ ਜੀ ਸਾਰੀ। ਐਮੀ ਮੇਰੀ ਰੇਟਿੰਗ ਮੇਰੀ ਤਾਂ ਦਸ ਚੋਂ ਦਸ ਹੈ ਜੀ।